ਹਾਂਜੀ, ਕਿੱਦਾਂ, ਠੀਕ ਠਾਕ ਹੋ ਸਾਰੇ ਮਿੱਤਰੋ? ਮੈਂ ਤੁਹਾਡਾ ਆਪਣਾ ਨਿਹਾਲਦੀਪ। ਸਭ ਨੂੰ ਪਤਾ ਹੈ ਕਿ ਆਪਾਂ ਗੰਨੇ ਦਾ ਰਸ ਕੱਢਣ ਵਾਲਾ ਕੰਮ ਸ਼ੁਰੂ ਕੀਤਾ ਆ। ਹੌਲੀ ਹੌਲੀ ਆਪਣੇ ਸੈਟਅਪਸ ਨੂੰ ਮੈਂ ਵਧਾ ਰਿਹਾ। ਮੀਨ ਟੂ ਸੇ, ਪਹਿਲਾਂ ਇੱਕ ਸੀ, ਫਿਰ ਦੋ, ਤੇ ਫਿਰ ਹੌਲੀ ਹੌਲੀ ਆਪਾਂ ਤਿੰਨ ਤੋਂ ਚਾਰ ਤੋਂ ਪੰਜ ਵੀ ਲੈ ਕੇ ਜਾਣੇ ਆ ਬੇਲਣੇ। ਤੁਹਾਡਾ ਸਭ ਦਾ ਇੱਕ ਬਹੁਤ ਭਰਵਾਂ ਹੁੰਗਾਰਾ, ਜਿਹਦੀ ਮੈਨੂੰ ਬਹੁਤ ਹੀ ਲਾਜ਼ਮੀ ਲੋੜ ਹੈ। ਦੋਸਤੋ, ਇੰਸਟਾਗ੍ਰਾਮ ਅਕਾਊਂਟ ਮੇਰੇ ਦੋ ਆ, ਇੱਕ ਕਿਰਤ ਕਮਾਈ ਆ, ਇੱਕ ਨਿਹਾਲਦੀਪ ਆ। ਯੂਟਿਊਬ ਤੇ ਵੀ ਜੇ ਤੁਸੀਂ ਆਪਾਂ ਸਰਚ ਕਰੋਗੇ ਨਿਹਾਲਦੀਪ, ਮੈਂ ਸਪੈਲ ਆਊਟ ਕਰ ਦੇਣਾ, NIHALDEEP, ਉੱਥੇ ਆਪਣਾ ਸਾਰਾ ਲੌਂਗ ਲਾਣਾ ਆ ਜਾਊਗਾ। ਫਾਲਤੂ ਵੀਡੀਓ ਆਪਾਂ ਯੂਟਿਊਬ ਤੇ ਵੀ ਨਹੀਂ ਪਾਈ ਅੱਜ ਤੱਕ, ਨਾ ਹੀ ਆਪਾਂ ਇੰਸਟਾਗ੍ਰਾਮ ਤੇ ਪਾਈ ਹੈ। ਐਸੇ ਕੰਮਾਂ ਕਾਰਾਂ ਦੀਆਂ ਵੀਡੀਓ ਹੁਣ ਰੈਗੂਲਰ ਆਉਣਗੀਆਂ। ਮੈਂ ਅੱਜ ਇੱਕ ਖਾਸ ਬੇਨਤੀ ਕਰਨ ਵਾਸਤੇ ਇੱਥੇ ਵੀਡੀਓ ਪਾਉਣ ਲੱਗਾ ਹਾਂ। ਗੰਨੇ ਦਾ ਜਿਹੜਾ ਰੇਟ ਆ, ਜਿਹੜੇ ਡੀਲਰ ਸਾਨੂੰ ਪ੍ਰੋਵਾਈਡ ਕਰਕੇ ਜਾਂਦੇ ਨੇ, 1000 ਰੁਪਏ ਪਰ ਕੁਆਂਟਲ ਹੋ ਚੁੱਕਿਆ। ਮਤਲਬ ਕਹਿਣ ਦਾ ਆ ਵੀ ਜਿਹੜਾ ਰੇਟ ਖੇਤਾਂ ਦੇ ਵਿੱਚੋਂ 300, 400 ਮਿਲਦਾ, ਅਗਲਿਆਂ ਨੇ ਪਤਾ ਨਹੀਂ ਕਿਹੜੀ ਆਈਟਮ ਗੰਨੇ ਦੇ ਵਿੱਚ ਇਹੋ ਜਿਹੀ ਪਾਤੀ ਹੈ, ਜਿਹਦੇ ਕਰਕੇ ਸਾਡੇ ਵਰਗਿਆਂ ਨੂੰ 1000 1000 ਰੁਪਏ ਕੁਆਂਟਲ ਦੇਣ ਲੱਗ ਪਏ ਆ। ਲਾਸਟ ਈਅਰ ਮੈਂ ਵੀਡੀਓ ਪਾਈ ਸੀਗੀ ਵੀ ਹੁਣ ਗੰਨਾ 1800 ਕੁਆਂਟਲ ਹੋ ਗਿਆ, 1800 ਰੁਪਏ ਨੂੰ, ਉਦੋਂ ਹੱਥ ਖੜ੍ਹੇ ਹੋ ਜਾਂਦੇ ਮਿੱਤਰੋ। ਦੋਸਤੋ, ਮੈਂ ਇਹ ਡੀਲਰ ਹੈਗੇ ਆ, ਉਹਨਾਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ, ਚਲੋ ਆਪਾਂ ਤਾਂ ਸਰਦੇ ਘਰਾਂ ਦੇ ਵਿੱਚੋਂ ਹੈਗੇ ਆ, ਮੇਰੇ ਤੋਂ ਵੀ ਕਈ ਜਿਹੜੇ ਮਾਤੜ ਬੰਦੇ ਬੈਠੇ ਆ, ਜਿਨ੍ਹਾਂ ਨੇ ਪਤਾ ਨਹੀਂ ਕਿਰਾਏ ਤੇ ਲੈ ਲੈ ਕੇ ਰੇਹੜੀਆਂ ਲਾਈਆਂ ਹੋਈਆਂ ਆਪਣੇ ਵਰਗੀਆਂ। ਤੇ ਮਿੱਤਰੋ, ਤੁਸੀਂ ਇਹ ਸੋਚੋ ਵੀ ਡੀਲਰ ਬੰਦਿਓ, ਤੁਸੀਂ ਉਹਨਾਂ ਨੂੰ ਗੰਨਾ 1000, 1200 ਦੇਣ ਡਏ ਜੇ, ਉਹ ਕਿਰਾਇਆ ਕੱਢਣਗੇ ਜਾਂ ਲੋਕਾਂ ਨੂੰ 20 ਰੁਪਏ ਗਲਾਸ ਦੇਣਗੇ ਜਾਂ ਡੀਜ਼ਲ ਵਿੱਚ ਪਾਉਣਗੇ ਜਾਂ ਬਰਫ਼ 10 ਰੁਪਏ ਕਿਲੋ ਲੈ ਕੇ ਉਹ ਵਿੱਚ ਪਾਉਣਗੇ ਜਾਂ 200 ਰੁਪਏ ਕਿਲੋ ਵਾਲਾ ਨਿੰਬੂ ਲੈ ਕੇ ਤੁਹਾਨੂੰ ਵਿੱਚ ਮਿਕਸ ਕਰਕੇ ਦੇਣਗੇ ਜਾਂ ਪੁਦੀਨਾ ਮੁੱਲ ਲੈ ਕੇ। ਦੇਖੋ, ਦੇਖਣ ਨੂੰ ਲੱਗਦਾ ਹੋਊਗਾ ਵੀ ਬੰਦਾ ਬਹੁਤ ਪੈਸੇ ਕਮਾਉਂਦਾ, ਲੇਕਿਨ ਹਰ ਇੱਕ ਚੀਜ਼ ਦੇ ਵਿੱਚ ਖਰਚੇ ਆ। ਡੀਲਰਾਂ ਦੇ ਮੂਹਰੇ ਆਪਾਂ ਬੇਨਤੀ ਤਾਂ ਕਰ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਤਾਂ ਆਪਣੀ ਗੱਲ ਮੰਨਣੀ ਨਹੀਂ। ਮੈਂ ਫਿਰ ਵੀ ਗੁਜ਼ਾਰਿਸ਼ ਕਰੂੰਗਾ ਕਿ ਰੇਟ ਹਿਸਾਬ ਨਾਲ ਚੱਲਿਆ ਕਰੋ ਲੈ ਕੇ। ਕਿੱਥੋਂ ਤੁਸੀਂ 500 ਰੁਪਏ ਕੁਆਂਟਲ ਗੰਨਾ ਮੈਨੂੰ ਦੇ ਕੇ ਜਾਂਦੇ ਰਹੇ ਤੇ ਹੁਣ ਤੁਸੀਂ 1000, 1200 ਚੱਕੀ ਖੜ੍ਹੇ ਆ। ਪਰ ਡੇ ਦੇ ਹਿਸਾਬ ਨਾਲ ਗੰਨਾ ਉਹੀ ਹੈ, ਐਂ ਤਾਂ ਹੈ ਨਹੀਂ ਵੀ ਗੰਨੇ ਦੇ ਵਿੱਚ ਘੁੰਗਰੂ ਪਾਤੇ ਆ ਜਾਂ ਵਿੱਚ ਤੁਸੀਂ ਗੋਲਡ ਪਾਤਾ ਜਾਂ ਸਿਲਵਰ ਪਾਤਾ ਜਾਂ ਉਹਦੇ ਵਿੱਚ ਵੱਖਰੇ ਨਿੰਬੂ ਐਡ ਕਰਕੇ ਤੁਸੀਂ ਸਾਨੂੰ ਟੰਗ ਕੇ ਦੇਤੇ ਆ। ਉਹੀ ਮਟੀਰੀਅਲ ਆ, ਤੁਸੀਂ ਉਹਦਾ ਹੀ ਕਿਉਂ ਭਾਅ ਵਧਾਉਂਦੇ ਆ? ਮੈਨੂੰ ਸਮਝ ਤੋਂ ਬਾਹਰ ਹੋਇਆ ਪਿਆ। ਦੂਜੀ ਬੇਨਤੀ ਇਹ ਆ ਵੀ ਮਿੱਤਰੋ, ਆਪਣੇ ਬੇਲਣੇ ਤੇ ਤੁਸੀਂ ਜਦੋਂ ਵੀ ਆਉਂਦੇ, ਕੋਸ਼ਿਸ਼ ਕਰਿਆ ਕਰੋ 30 ਰੁਪਏ ਦਾ ਗਲਾਸ ਪੀਣ ਦੀ। ਮੈਨੂੰ ਉਹਦੇ ਵਿੱਚ ਪ੍ਰੋਫਿਟ ਆ, ਕਿਉਂਕਿ ਇੱਕ ਤਾਂ ਜਿਹੜਾ ਹੈਗਾ ਤੁਹਾਨੂੰ ਜਿਹੜਾ ਰਸ ਵਧੀਆ ਮਿਲਣਾ, ਹਾਲਾਂਕਿ 20 ਵਿੱਚ ਵੀ ਉੱਦਾਂ ਹੀ ਮਿਲਦਾ ਹੈ, ਲੇਕਿਨ ਆਪਾਂ ਉਹਦੇ ਵਿੱਚ ਇਹ ਆ ਵੀ ਮੇਰਾ ਜਿਹੜਾ ਹੈਗਾ ਉਹ ਲੋਸ ਆ, ਕਿਤੇ ਨਾ ਕਿਤੇ ਕਵਰ ਹੋ ਸਕਦਾ ਜਿਹੜਾ ਗੰਨਾ ਵਧੀ ਜਾਂਦਾ। ਹੁਣ ਜਿਹੜਾ 20 ਰੁਪਏ ਦਾ ਗਲਾਸ ਆ, ਉਹ ਮੈਂ ਇਕੱਠਾ 30 ਦਾ ਨਹੀਂ ਵਧਾ ਸਕਦਾ, 20 ਦਾ ਆਪਾਂ ਬੰਦ ਹੀ ਕਰ ਦੇਣਾ। ਕੋਸ਼ਿਸ਼ ਕਰਿਆ ਕਰੋ ਮੇਰੇ ਕੋਲ ਆ ਕੇ 30 ਰੁਪਏ ਦਾ ਗਲਾਸ ਪੀਣ ਦੀ। ਤੇ ਸੈਕਿੰਡ ਗੱਲ ਇਹ ਆ ਵੀ 50 ਰੁਪਏ ਦਾ ਗਲਾਸ ਵੀ ਮੈਂ ਸ਼ੁਰੂ ਕਰਤਾ, ਉਹ ਵੀ ਪੀਆ ਕਰੋ। ਦੇਖੋ, ਰਸ ਆਪਾਂ, ਮੇਰੀ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਮੈਂ ਵਧੀਆ ਬਣਾ ਕੇ ਦੇਵਾਂ। ਤੁਹਾਡੀ ਜ਼ਿੰਮੇਵਾਰੀ ਇਹ ਹੈ ਕਿ ਤੁਸੀਂ ਵਧੀਆ ਕੁਆਂਟਿਟੀ ਦੇ ਵਿੱਚ ਪੈਕ ਕਰਾ ਕੇ ਲੈ ਕੇ ਜਾਓ ਜਾਂ ਪੀਓ ਉਹਨੂੰ, ਤਾਂ ਜੋ ਫਿਰ ਆਪਣਾ ਵੀ ਜਿਹੜਾ ਹੈਗੇ ਆ ਗਾਂਹ ਦੀਆਂ ਸੈਟਅਪ ਲੱਗਣੇ ਸ਼ੁਰੂ ਹੋਣ। ਹਰ ਇੱਕ ਉਸ ਇਨਸਾਨ ਦੀ ਹੈਲਪ ਕਰਿਆ ਕਰੋ ਜਿਹੜਾ ਹੱਥੀਂ ਮਿਹਨਤ ਕਰਦਾ। ਸਾਰੇ ਹੀ ਕਰਦੇ, ਭਾਵੇਂ ਕਿਸਾਨ ਹੈ, ਭਾਵੇਂ ਕੋਈ ਧਾਨਕਾ, ਭਾਵੇਂ ਕੋਈ ਬਿਜ਼ਨਸਮੈਨ ਹੈ, ਸਾਰੇ ਹੱਥੀਂ ਕਰਦੇ ਆ। ਗੱਲ ਇਹ ਹੈ ਵੀ ਉਹ ਕੰਪਿਊਟਰ ਤੇ ਮੱਥਾ ਮਾਰਦੇ, ਆਪਾਂ ਬੇਲਣੇ ਤੇ ਮੱਥਾ ਮਾਰਦੇ ਆ।
ਇਸ ਕਰਕੇ 20 ਰੁਪਏ ਦਾ ਗਲਾਸ ਛੱਡ ਕੇ ਤੁਸੀਂ 30 ਦਾ ਜ਼ਰੂਰ ਪੀਆ ਕਰੋ। ਤੇ ਜਿਸ ਕਿਸੇ ਵੀ ਕਿਸਾਨ ਭਾਈ ਦੇ ਕੋਲ ਗੰਨਾ ਖੜ੍ਹਾ ਆ, ਆਪਣੇ ਕੋਲ ਟਰੈਕਟਰ ਟਰਾਲੀ ਹੈਗਾ ਆ, ਆਪਾਂ ਖੇਤਾਂ 'ਚ ਜਾ ਕੇ ਆਪ ਹੀ ਵੱਢ ਲਊਂ ਮੈਂ, ਆਪ ਹੀ ਛਿੱਲ ਲਊਂ, ਕੋਈ ਚੱਕਰ ਨਹੀਂ। ਜੇ ਤੁਹਾਡੇ ਕੋਲ ਲੇਬਰ ਹੈਗੀ ਹੈ, ਲੇਬਰ ਵੀ ਦੱਸ ਦਿਓ, ਆਪਾਂ ਲੇਬਰ ਦੇ ਪੈਸੇ ਵੀ ਦੇਣ ਨੂੰ ਤਿਆਰ ਆ। ਬੇਨਤੀ ਹੈ ਵੀ ਸਸਤਾ ਗੰਨਾ ਦੇਣ ਦੀ ਕਿਰਪਾਲਤਾ ਕਰੋ। 20-25 ਕੁਇੰਟਲ ਐਵਰੀ ਆਫਟਰ ਏ ਵੀਕ ਆਪਾਂ ਲੈ ਲਾਂਗੇ, ਕਿਉਂਕਿ ਬੇਲਣੇ ਹੁਣ ਵਧਾ ਰਿਹਾ ਮੈਂ। ਤੇ ਨਗਦੋ ਨਗਦ ਤੁਹਾਨੂੰ ਪੇਮੈਂਟਾਂ ਮਿਲਣਗੀਆਂ, ਠੀਕ ਆ। ਤੇ ਸਭ ਦੇ ਅੱਗੇ ਫਿਰ ਤੋਂ ਬੇਨਤੀ ਆ ਵੀ ਆਪਣੀ ਮਿਹਨਤ ਨੂੰ ਮਹਾਰਾਜ ਭਾਗ ਲਾਵੇ, ਤੁਸੀਂ ਵੀ ਸਾਡਾ ਸਾਥ ਜ਼ਰੂਰ ਦਿਓ। ਜਿਹੜੇ ਵੀ ਵੀਰ ਆਪਣੇ ਬੇਲਣੇ ਤੇ ਆਉਂਦੇ ਆ ਰਸ ਪੀਣ ਵਾਸਤੇ, ਜੀ ਸਦਕੇ ਆਓ। ਕਈ ਵਾਰੀ ਮੈਂ ਐਮੀ ਵਿਰਕ ਦਾ ਗੈਟਅਪ ਨਹੀਂ ਲੈ ਕੇ ਆਉਂਦਾ, ਕਿਉਂਕਿ ਕਈ ਵਾਰੀ ਪਟਕੀ ਬੰਨ੍ਹੀ ਹੁੰਦੀ, ਕੰਮ ਦਾ ਟਾਈਮ ਹੈ, ਗਰਮੀ ਹੈ। ਕਈ ਵਾਰੀ ਗੈਟਅਪ ਹੁੰਦਾ, ਤੁਸੀਂ ਜੀ ਸਦਕੇ ਆਓ ਤੇ ਸੈਲਫੀਆਂ ਵੀ ਕਰਾਓ, ਫੋਟੋ ਵੀ ਕਰਾਓ, ਲੇਕਿਨ ਵੱਡਾ ਗਲਾਸ ਤੁਸੀਂ 50 ਰੁਪਏ ਦਾ ਜ਼ਰੂਰ ਪੀਣਾ। ਸਤਿ ਸ੍ਰੀ ਅਕਾਲ।